ਪੰਜਾਬ ਸੂਬੇ ਦੇ ਵਿੱਚ ਗੈਂਗਸਟਰਾਂ ਦਾ ਬੋਲਬਾਲਾ ਕਿਸ ਕਦਰ ਵੱਧ ਗਿਆ, ਕਿਸ ਹੱਦ ਤੱਕ ਵੱਧ ਗਿਆ ਕਿ ਹੁਣ ਲਾਟਰੀ ਜਿੱਤਣ ਵਾਲੇ ਗਰੀਬਾਂ ਨੂੰ ਵੀ ਐਕਸਟੋਰਸ਼ਨ ਦੀਆਂ ਕਾਲਾਂ ਆਉਣ ਲੱਗੀਆਂ ਨੇ। ਇਸੇ ਤਰ੍ਹਾਂ ਦਾ ਮਾਮਲਾ ਇੱਕ ਹੈਰਾਨ ਕਰਨ ਵਾਲਾ ਸਾਹਮਣੇ ਆਇਆ ਫਰੀਦਕੋਟ ਤੋਂ। ਨਸੀਬ ਕੌਰ ਦੇ ਨਾਮ ਤੇ ਦੋ ਸੌ ਦੀ ਖਰੀਦੀ ਗਈ ਟਿਕਟ ਤੇ ਡੇਢ ਕਰੋੜ ਦੀ ਲਾਟਰੀ ਨਿਕਲਦੀ ਹੈ, ਤਾਂ ਲਾਟਰੀ ਹਾਲੇ ਨਿਕਲਦੀ ਰਹਿ ਗਈ। ਜਿਵੇਂ ਹੀ ਪਤਾ ਲੱਗਿਆ ਬਦਮਾਸ਼ਾਂ ਨੂੰ ਤੇ ਉਹਨਾਂ ਨੇ ਰੰਗਦਾਰੀ ਦੀ ਕਾਲ ਕਰ ਦਿੱਤੀ, ਜਿਸ ਕਰਕੇ ਉਹ ਲਾਟਰੀ ਜਿੱਤਣ ਵਾਲਿਆਂ ਨੂੰ ਆਪਣਾ ਘਰ-ਬਾਰ ਤੱਕ ਛੱਡਣਾ ਪੈ ਗਿਆ। ਇਸ ਦੇ ਬਾਰੇ ਹੋਰ ਜਾਣਕਾਰੀ ਲਵਾਂਗੇ। ਇਸ ਵਕਤ ਮੇਰੇ ਨਾਲ ਫੋਨ ਲਾਈਨ ਤੇ ਨੇ ਸੀਨੀਅਰ ਪੱਤਰਕਾਰ ਜਗਤਾਰ ਸਿੰਘ ਭੁੱਲਰ ਜੀ। ਆ ਭੁੱਲਰ ਸਾਹਿਬ, ਪਹਿਲਾਂ ਤਾਂ ਸੁਣਿਆ ਸੀ ਕਿ ਵਪਾਰੀਆਂ ਨੂੰ ਤੇ ਹੋਰ ਕਾਰੋਬਾਰੀਆਂ ਨੂੰ ਡਰ ਹੈ ਗੈਂਗਸਟਰਾਂ ਦਾ ਪੰਜਾਬ ਦੇ ਅੰਦਰ, ਪਰ ਹੁਣ ਤਾਂ ਜਿਹੜੇ ਮਜ਼ਦੂਰ ਕਲਾਸ ਹੈ, ਜਿਹੜੇ ਕਿਤੇ ਨਾ ਕਿਤੇ ਉਹਨਾਂ ਦੀ ਕਿਸਮਤ ਚਮਕੀ, ਲਾਟਰੀ ਜਿੱਤਦੇ ਨੇ, ਹਾਲੇ ਕਰੋੜਪਤੀ ਬਣੇ ਨਹੀਂ, ਪਹਿਲਾਂ ਕਾਲ ਆ ਗਈ। ਇਹ ਪੂਰਾ ਮਾਮਲਾ ਕੀ ਆਇਆ ਸਾਹਮਣੇ?
ਅ, ਬਿਲਕੁਲ ਸੰਦੀਪ, ਕਹਿੰਦੇ ਕਿ ਜਦੋਂ ਗਰੀਬਾਂ ਦੀ ਸੁਣੀ ਗਈ ਵਿਚਾਰਿਆਂ ਦੀ, ਜਿਹਦੀਆਂ ਤਿੰਨ ਧੀਆਂ ਨੇ, ਖੁਦ ਖੇਤ ਮਜ਼ਦੂਰ ਨੇ, ਮੁੰਡਾ ਵੀ ਖੇਤ ਮਜ਼ਦੂਰ ਆ ਔਰ ਖੁਦ ਮੀਆਂ ਬੀਬੀ ਦਿਹਾੜੀ ਦੱਪਾ ਕਰਕੇ ਹੀ ਆਪਣਾ ਢਿੱਡ ਪਾਲਦੇ ਨੇ ਤੇ ਗਰੀਬੀ ਦੇ ਵਿੱਚ ਤਿੰਨ ਧੀਆਂ ਦਾ ਵਿਆਹ ਕੀਤਾ। ਅਚਾਨਕ ਇਸ ਉਮਰੇ ਜਿਹੜਾ ਉਹਨਾਂ ਦੀ ਲਾਟਰੀ ਨਿਕਲਦੀ ਆ। ਹਾਲਾਂਕਿ ਲਾਟਰੀ ਨਿਕਲੀ ਆ, ਟੈਲੀਫੋਨ ਵੀ ਜਾਂਦਾ ਕਿ ਤੁਹਾਡੀ ਲਾਟਰੀ ਡੇਢ ਕਰੋੜ ਰੁਪਏ ਦੀ ਨਿਕਲ ਗਈ ਹੈ, ਤੁਸੀਂ ਕਰੋੜਪਤੀ ਬਣ ਗਏ ਹੋ। ਇਹਨਾਂ ਗਰੀਬਾਂ ਨੇ ਹਜੇ ਖੁਸ਼ੀਆਂ ਵੀ ਨਹੀਂ ਮਨਾਈਆਂ ਕਿ ਗੈਂਗਸਟਰਾਂ ਦੇ ਫੋਨ ਆਉਣੇ ਸ਼ੁਰੂ ਹੋ ਗਏ, ਰੰਗਦਾਰੀ ਦੇ, ਐਕਸਟੋਰਸ਼ਨ ਮਨੀ ਦੇ, ਤੇ ਡਰਦਿਆਂ ਮਾਰਿਆਂ ਨੇ ਆਪਣੇ ਟੈਲੀਫੋਨ ਵੀ ਬੰਦ ਕਰ ਲਏ ਨੇ ਤੇ ਘਰ ਵੀ ਛੱਡ ਦਿੱਤਾ ਹੈਗਾ। ਹਾਲਾਂਕਿ ਪੁਲਿਸ ਨੇ, ਫਰੀਦਕੋਟ ਪੁਲਿਸ ਨੇ ਉਹਨਾਂ ਨੂੰ ਭਰੋਸਾ ਦਿੱਤਾ ਕਿ ਤੁਹਾਨੂੰ ਡਰਨ ਦੀ ਕੋਈ ਲੋੜ ਨਹੀਂ ਹੈ, ਜਦੋਂ ਕੋਈ ਇੱਦਾਂ ਦੀ ਕਾਲ ਆਏਗੀ ਸਾਨੂੰ ਤੁਰੰਤ ਸੂਚਿਤ ਕਰਿਓ। ਪਰ ਗਰੀਬ ਆ, ਗਰੀਬਾਂ ਦੀ ਸੁਣਵਾਈ ਘੱਟ ਹੁੰਦੀ ਹੈ ਤੇ ਹਾਲੇ ਵੀ ਉਹਨਾਂ ਨੂੰ ਕਾਨੂੰਨ ਤੇ ਭਰੋਸਾ ਨਹੀਂ ਹੈ ਤੇ ਘਰੋਂ ਉਹ ਬੇਘਰ ਹੋ ਚੁੱਕੇ ਨੇ। ਲਾਟਰੀ ਕਾਹਦੀ ਨਿਕਲੀ ਉਹਨਾਂ ਦੀ ਤੇ ਆਪਣੀ ਜ਼ਿੰਦਗੀ ਬਚਾਉਣੀ ਔਖੀ ਹੋ ਚੁੱਕੀ ਆ। ਹੁਣ ਲਗਾਤਾਰ ਪੰਜਾਬ ਦੇ ਵਿੱਚ ਜਿਹੜਾ ਬੋਲਬਾਲਾ ਗੈਂਗਸਟਰਾਂ ਦਾ, ਦਹਿਸ਼ਤ ਦਾ ਅੰਦਾਜ਼ਾ ਤੇ ਇਸ ਗੱਲ ਤੋਂ ਲੱਗ ਹੀ ਚੁੱਕਾ ਕਿ ਜੇ ਕਿਸੇ ਮਾਤੜ ਬੰਦੇ ਦੀ ਲਾਟਰੀ ਵੀ ਨਿਕਲੇ ਤਾਂ ਉਹਨਾਂ ਕੋਲ ਵੀ ਰੰਗਦਾਰੀ ਜਿਹੜੀ ਮੰਗਣ ਵਾਸਤੇ ਜਿਹੜੀਆਂ ਕਾਲ ਆ ਜਾਂਦੀਆਂ ਨੇ। ਪੰਜਾਬ ਸਟੇਟ ਲਾਟਰੀ ਉਹਨਾਂ ਦੀ ਨਿਕਲੀ ਸੀ, ਦੋ ਸੌ ਰੁਪਏ ਦੀ ਲਈ ਸੀ, ਡੇਢ ਕਰੋੜ ਰੁਪਏ ਦਾ ਇਨਾਮ ਨਿਕਲਿਆ ਤੇ ਫਰੀਦਕੋਟ ਜ਼ਿਲ੍ਹੇ ਦੇ ਪਿੰਡ ਸੈਦੋਕੇ ਦਾ ਇਹ ਮਜ਼ਦੂਰ ਪਰਿਵਾਰ ਹੈ ਤੇ ਮਜ਼ਦੂਰ ਪਰਿਵਾਰ ਨੇ ਹੀ ਲਾਟਰੀ ਖਰੀਦੀ ਸੀ। ਲਾਟਰੀ ਰਾਮ ਸਿੰਘ ਜਿਹੜਾ ਖੇਤ ਮਜ਼ਦੂਰ ਆ, ਉਹਨਾਂ ਨੇ ਆਪਣੀ ਘਰਵਾਲੀ ਨਸੀਬ ਕੌਰ ਦੇ ਨਾਮ ਤੇ ਲਾਟਰੀ ਖਰੀਦੀ ਸੀ ਤੇ ਦੋ ਲਾਟਰੀ ਨਿਕਲ ਆਈ ਹੈ, ਪਰ ਹੁਣ ਖੁਸ਼ੀਆਂ ਕੀ ਮਨਾਉਣੀਆਂ ਸੀ ਤੇ ਉਹਦੇ ਡ- ਹੁਣ ਉਹਨਾਂ ਨੂੰ ਪਰਿਵਾਰ ਨੂੰ ਡਰ ਸਤਾ ਰਿਹਾ ਹੈਗਾ ਕਿ ਉਹਨਾਂ ਦੇ ਗੈਂਗਸਟਰਾਂ ਕੋਲੋਂ ਰੰਗ ਮੰਗਣ, ਰੰਗਦਾਰੀ ਦੇ ਜਿਹੜੇ ਮੰਗਣ ਦੀਆਂ ਕਾਲਾਂ ਆ ਰਹੀਆਂ ਨੇ।
ਜੀ।
ਡਰਦਿਆਂ ਮਾਰੇ ਘਰ ਵੀ ਛੱਡਤਾ ਤੇ ਫੋਨ ਬੰਦ ਵੀ ਕਰ ਲਏ ਨੇ। ਹੁਣ ਸਭ ਤੋਂ ਵੱਡੀ ਗੱਲ ਹੈ ਕਿ ਜਿਹੜੀ ਨਸੀਬ ਕੌਰ ਜਿਹਦੇ ਨਾਮ ਤੇ ਨਿਕਲੀ, ਉਹਦੇ ਪਤੀ ਰਾਮ ਸਿੰਘ ਪਹਿਲਾਂ ਅਕਸਰ ਹੀ ਪਿਛਲੇ ਦੋ ਸਾਲਾਂ ਤੋਂ, ਕਿਉਂਕਿ ਦਿਹਾੜੀ ਧੱਪਾ ਬੰਦਾ ਕਰਦਾ ਹੈਗਾ ਤੇ ਪੰਜਾਹ ਰੁਪਏ ਵਾਲੀ ਲਾਟਰੀ ਹੀ ਖਰੀਦਦਾ ਹੁੰਦਾ ਸੀ ਤੇ ਕਦੀ ਨਿਕਲੀ ਨਹੀਂ ਸੀ, ਕਿਉਂਕਿ ਗਰੀਬ ਬੰਦੇ ਵਾਸਤੇ ਤੇ ਪੰਜਾਹ ਰੁਪਏ ਵੀ ਜੇ ਲਾਟਰੀ ਜੇ ਨਿਕ ਨਿਕ ਪਾਏ ਜਾਣ ਤੇ ਉਹਦੇ ਜੇ ਨਾ ਨਿਕਲੇ ਤੇ ਉਹ ਵਿਅਰਥ ਜਾਂਦੇ ਨੇ।
ਜੀ। ਜੀ। ਬਿਲਕੁਲ।
ਇਸ ਵਾਰ ਦੱਸਿਆ ਜਾ ਰਿਹਾ ਕਿ ਜਿਹੜਾ ਜਿਹਦੇ ਕੋਲ ਹਰ ਵਾਰ ਲਾਟਰੀ ਖਰੀਦਦਾ ਸੀ ਪੰਜਾਹ ਰੁਪਏ ਦੀ, ਲਾਟਰੀ ਵਿਕ- ਵਿਕਰੇਤਾ ਜਿਹੜਾ ਰਾਜੂ ਆ, ਰਾਜੂ ਨੇ ਕਿਹਾ ਕਿ ਹੁਣ ਛੱਡ ਤੂੰ ਪੰਜਾਹ ਰੁਪਏ ਲਈ ਛੱਡ, ਦੋ ਸੌ ਰੁਪਏ ਵਾਲੀ ਖਰੀਦ, ਤੇਰੀ ਕਿਸਮਤ ਬਦਲ ਜਾਊਗੀ। ਹੁਣ ਕਹਿੰਦੇ ਨੇ ਕਿਸੇ ਵੇਲੇ ਕਿਸੇ ਦੀ ਜ਼ੁਬਾਨ ਤੇ ਸਰਸਵਤੀ ਬੈਠੀ ਹੁੰਦੀ ਹੈ ਮਾਤਾ, ਤੇ ਉਹ ਇਸ ਵਾਰ ਸੱਚ ਸਾਬਤ ਹੋਈ ਕਿ ਉਹਦੀ ਦੋ ਸੌ ਰੁਪਏ ਵਾਲੀ ਲਾਟਰੀ ਜਿਹੜੀ ਪਾਈ ਸੀ ਉਹ ਨਿਕਲ ਗਈ ਤੇ ਉਹਦਾ ਡੇਢ ਕਰੋੜ ਰੁਪਈਆ ਇਨਾਮ ਨਿਕਲ ਆਇਆ। ਹਾਲਾਂਕਿ ਪਹਿਲਾਂ ਪੰਜਾਹ ਰੁਪਈਏ ਹੀ ਲੈਂਦਾ। ਇਸ ਵਾਰ ਰਾਮ ਸਿੰਘ ਨੇ ਆਪਣੀ ਬਜਾਏ ਆਪਣੀ ਘਰਵਾਲੀ ਨਸੀਬ ਕੌਰ ਦੇ ਨਾਮ ਤੇ ਖਰੀਦੀ ਸੀ ਤੇ ਉਹਦਾ ਪਹਿਲਾ ਇਨਾਮ ਡੇਢ ਕਰੋੜ ਰੁਪਈਆ ਨਿਕਲਿਆ। ਹੁਣ ਰਾਮ ਸਿੰਘ ਤੇ ਨਸੀਬ ਕੌਰ ਦੀਆਂ ਤਿੰਨ ਧੀਆਂ, ਤਿੰਨੇ ਵਿਆਹੀਆਂ ਨੇ ਤੇ ਇੱਕ ਮੁੰਡਾ, ਉਹ ਵੀ ਖੇਤ ਮਜ਼ਦੂਰ ਹੈ। ਹੁਣ ਸਭ ਤੋਂ ਵੱਡੀ ਗੱਲ, ਹਜੇ ਉਹ ਕੁਵਾਰਾ ਤੇ ਖੇਤੀ ਮਜ਼ਦੂਰੀ ਕਰਦਾ। ਹੁਣ ਲਾਟਰੀ ਨਿਕਲਣ ਤੋਂ ਬਾਅਦ ਰਾਮ ਸਿੰਘ ਤੇ ਨਸੀਬ ਕੌਰ ਨੂੰ ਇਹ ਡਰ ਜਾਂ ਚਿੰਤਾ ਸਤਾਉਣ ਲੱਗੇ ਕਿ ਉਹਨਾਂ ਨੂੰ ਜਿਹੜੇ ਰੰਗਦਾਰੀ ਮੰਗਣ ਦੇ ਟੈਲੀਫੋਨ ਆ ਰਹੇ ਨੇ, ਉਹ ਵਿਚਾਰੇ ਆਪਣੀ ਹੁਣ ਜਾਨ ਲੁਕਾਉਂਦੇ ਫਿਰਦੇ ਹੈਗੇ ਨੇ।
ਜੀ
ਹਾਲਾਂਕਿ ਸਭ ਤੋਂ ਵੱਡੀ ਗੱਲ ਇਹ ਪੁਲਿਸ ਵੀ ਮਿਲੀ ਉਹਨਾਂ ਨੂੰ, ਗੱਲ ਪਹੁੰਚੀ ਹੈਗੀ, ਪੁਲਿਸ ਨੇ ਭਰੋਸਾ ਦਿੱਤਾ, ਇਲਾਕੇ ਦੇ ਐਸ ਐਚ ਓ ਨੇ ਇਹ ਵੀ ਕਿਹਾ ਕਿ ਤੁਹਾਨੂੰ ਕੋਈ ਡਰਨ ਦੀ ਲੋੜ ਨਹੀਂ ਹੈ।
ਜੀ
ਇਸ ਮਸਲੇ ਦੇ ਵਿੱਚ ਪੰਜਾਬੀ ਜਾਗਰਣ 'ਚ ਵੀ ਖਬਰ ਛਪੀ ਔਰ ਦਾ ਟ੍ਰਿਬਿਊਨ ਦੇ ਫਰੀਦਕੋਟ ਤੋਂ ਸੀਨੀਅਰ ਜਰਨਲਿਸਟ ਨੇ ਬਲਵੰਤ ਗਰਗ, ਉਹਨਾਂ ਦੀ ਵੀ ਖਬਰ ਛਪੀ ਆ। ਉਹਨਾਂ ਨੇ ਉਹਦੇ 'ਚ ਜ਼ਿਕਰ ਕੀਤਾ ਕਿ ਉਸ ਇਲਾਕੇ ਦੇ ਜਿਹੜੇ D S P D S P ਆ ਤਰਲੋਚਨ ਸਿੰਘ, ਉਹਨਾਂ ਨੇ ਕਨਫਰਮ ਕੀਤਾ ਕਿ ਉਹ ਪਰਿਵਾਰ ਨੂੰ ਅਸੀਂ ਕਿਹਾ ਕਿ ਤੁਹਾਨੂੰ ਕੋਈ ਡਰਨ ਦੀ ਲੋੜ ਨਹੀਂ, ਤੁਹਾਡੀ ਜਿਹੜੀ ਸੇਫਟੀ ਦੀ ਪੂਰਾ ਖਿਆਲ ਰੱਖਾਂਗੇ।
ਜੀ
ਪਰ ਫਿਰ ਹਾਲੇ ਵੀ ਉਹਨਾਂ ਨੂੰ ਪਰਿਵਾਰ ਨੂੰ ਜਿਹੜਾ ਵਾ ਡਰ ਸਤਾ ਰਿਹਾ ਹੈਗਾ ਕਿ ਆਖਰ ਉਹਨਾਂ ਦੇ ਨਾਲ ਕੋਈ ਜਾਨੀ ਮਾਲੀ ਨੁਕਸਾਨ ਨਾ ਹੋ ਜਾਵੇ। ਹੁਣ ਸਭ ਤੋਂ ਵੱਡੀ ਕਿ ਪਰਮਾਤਮਾ ਜਦੋਂ ਕਿਸੇ ਦੀ ਕਿਸਮਤ ਬਦਲਦਾ ਤੇ ਬੰਦਾ ਖੁਸ਼ੀਆਂ ਨਹੀਂ ਮਨਾ ਰਿਹਾ, ਤੇ ਇਹ ਆਪਣੇ ਆਪ 'ਚ ਇੱਕ ਵੱਡਾ ਸਵਾਲ ਹੈ ਕਿ ਦੇਸ਼ ਪੰਜਾਬ ਦੇ ਵਿੱਚ ਕਿਸ ਤਰ੍ਹਾਂ ਦੀ ਦਹਿਸ਼ਤ ਹੈ, ਖਾਸ ਕਰਕੇ ਗੈਂਗਸਟਰਾਂ ਦੀ।
ਜੀ
ਹੁਣ ਸਭ ਤੋਂ ਜਦੋਂ ਇਹ ਲਾਟਰੀ ਪਾਈ ਸੀ ਤੇ ਜਦੋਂ ਇਹ ਲਾਟਰੀ ਨਿਕਲੀ ਜਿਸ ਵਿਕਰੇਤਾ ਨੇ, ਉਸ ਸਮੇਂ ਉਹ ਰਾਜਸਥਾਨ ਦੇ ਵਿੱਚ ਹੀ ਉਹਨਾਂ ਦਾ ਜਦੋਂ ਫੋਨ ਵੀ ਨਹੀਂ ਸੀ ਚੱਕ ਰਿਹਾ ਹੈਗੇ, ਕਿਤੇ ਕੰਮ ਰੋਜੀ ਰੋਟੀ ਵਾਸਤੇ ਦਾ ਦਿਹਾੜੀ ਦੱਪਾ ਵਾਸਤੇ ਗਏ ਹੋਣਗੇ।
ਜੀ
ਫਿਰ ਉਹ ਰਾਜੂ ਜਿਹੜਾ ਵਿਕਰੇਤਾ ਸੀ ਉਹਨਾਂ ਦੋਨਾਂ ਜਾਣਿਆਂ ਨੂੰ ਚੰ- ਚੰਡੀਗੜ੍ਹ ਵਿੱਚ ਲੈ ਕੇ ਆਇਆ ਜਿਹੜਾ ਲੋਟਰੀ ਆਫਿਸ, ਕਿਉਂਕਿ ਉਹ ਸਾਰੇ ਕੋਈ ਸਬੂਤ ਦੇਣੇ ਹੁੰਦੇ ਨੇ, ਜਿਹੜੀ ਵਿਨਿੰਗ ਟਿਕਟ ਦੇਣੀ ਹੁੰਦੀ ਹੈ।
ਜੀ
ਹੁਣ ਉਸ ਤੋਂ ਬਾਅਦ ਤੇ ਟੈਲੀਫੋਨ ਆਉਣੇ ਸ਼ੁਰੂ ਹੋ ਗਏ। ਅਸਲ ਦੇ ਵਿੱਚ ਜਦੋਂ ਖਬਰਾਂ ਛਪ ਜਾਂਦੀਆਂ ਨੇ ਅਖਬਾਰਾਂ ਦੇ ਵਿੱਚ ਕਿ ਕਿਸੇ ਮਜ਼ਦੂਰ ਦੀ, ਕਿਸੇ ਸਾਈਕਲ ਵਾਲੇ ਦੀ ਲਾਟਰੀ ਨਿਕਲ ਆਈ ਹੈ, ਜਾਂ ਮੀਡੀਆ ਵੀ ਉਹਨਾਂ ਪਰਿਵਾਰਾਂ ਨੂੰ ਕਵਰ ਕਰ ਲੈਂਦਾ ਹੈਗਾ, ਉਹ ਕਿਸੇ ਵੇਲੇ ਮੁਸੀਬਤ ਵੀ ਬਣ ਜਾਂਦੀ।
ਜੀ
ਸ਼ਾਇਦ ਇਸ ਪਰਿਵਾਰ ਦੇ ਨਾਲ ਵੀ ਇਹੋ ਕੁਝ ਹੋਇਆ ਹੋਵੇ ਕਿ ਜਦੋਂ ਖਬਰਾਂ ਛਪ ਗਈਆਂ ਹੋਣਗੀਆਂ ਕਿ ਪਿੰਡ ਸੈਦੋਕੇ ਦੇ ਗਰੀਬ ਪਰਿਵਾਰ ਦੀ ਮਜ਼ਦੂਰ ਦੀ ਲਾਟਰੀ ਨਿਕਲੀ ਆ, ਤੇ ਜਿਹੜੇ ਦੂਜੇ ਲੋਕ ਨੇ ਉਹਨਾਂ ਦੇ ਕੰਨ ਖੜੇ ਹੋ ਗਏ। ਵੈਸੇ ਤੇ ਲੋਟਰੀ ਡਿਪਾਰਟਮੈਂਟ ਨੂੰ ਚਾਹੀਦਾ ਹੈਗਾ ਕਿ ਇਹੋ ਜਿਹੀਆਂ ਚੀਜ਼ਾਂ ਜਿਹੜੀਆਂ ਉਹ ਖੁਸ਼ੀਆਂ ਨਹੀਂ ਮਨਾਉਣੀਆਂ ਚਾਹੀਦੀਆਂ ਜਦੋਂ ਪੰਜਾਬ ਦਾ ਮਾਹੌਲ ਖਰਾਬ ਹੋਣਾ ਚਾਹੀਦਾ। ਜਿਹਦਾ ਵੀ ਲੋਟਰੀ ਨਿਕਲੀ ਉਹਨੂੰ ਚੁੱਪ ਚਪੀਤੇ ਹੀ ਬੁਲਾ ਕੇ ਉਹਨੂੰ ਜਿਹੜਾ ਉਹਦੇ ਖਾਤੇ ਦੇ ਵਿੱਚ ਪੈਸੇ ਪਾ ਦੇਣੇ ਚਾਹੀਦੇ ਨੇ।
ਹੂੰ ਪਰ ਉਹ ਪ੍ਰਮੋਸ਼ਨ ਹੀ ਇਸੇ ਕਰਕੇ ਕਰਦੇ ਆ ਕਿ ਕੱਲ੍ਹ ਨੂੰ ਟਿਕਟਾਂ ਦੀ ਜਿਹੜੀ ਵਿਕਰੇਤਾ ਨੇ ਉਹ ਹੋਰ ਜ਼ਿਆਦਾ ਮਿਲਣ, ਉਹਨਾਂ ਨੂੰ ਗਾਹਕ ਮਿਲਣ, ਹੋਰ ਖਰੀਦੀਆਂ ਜਾਣ ਟਿਕਟਾਂ।
ਨਹੀਂ, ਫਿਰ ਫਿਰ ਇਹੋ ਜਿਹੀਆਂ ਪ੍ਰੋਬਲਮ ਫਿਰ ਪੁਲਿਸ ਦੀ ਜ਼ਿੰਮੇਵਾਰੀ ਵੱਧ ਜਾਂਦੀ ਹੈਗੀ ਹੈ। ਠੀਕ ਹੈ ਕਿ ਲੋਟਰੀ ਵੇਚਣੀ, ਲੋਟਰੀ ਜਦੋਂ ਇਹ ਸ਼ੋ ਅਖਬਾਰਾਂ ਦੇ ਲੋਕੀ ਪਹਿਲਾਂ ਆਉਂਦੀਆਂ ਨਹੀਂ ਸੀ, ਸੋਸ਼ਲ ਮੀਡੀਆ 'ਤੇ ਲੋਕੀ ਜਾਂਦੇ ਨਹੀਂ ਸੀ, ਲੋਟਰੀ ਤਾਂ ਪਹਿਲਾਂ ਵੀ ਨਿਕਲਦੀ ਰਹੀ ਹੈ। ਹਾਲਾਂਕਿ ਉਦੋਂ ਨਾਮ ਘੱਟ, ਲੇਕਿਨ ਉਸ ਸਮੇਂ ਦੇ ਹਿਸਾਬ ਦੇ ਨਾਲ ਪੰਜ ਲੱਖ ਵੀ ਬਹੁਤ ਵੱਡਾ ਨਾਮ ਹੁੰਦਾ ਸੀ, ਜੇ ਅੱਜ ਕੱਲ੍ਹ ਡੇਢ ਕਰੋੜ ਨਾਮ ਵੀ ਵੱਡਾ ਵੀ ਹੈ ਅਤੇ ਛੋਟਾ ਵੀ ਹੈ।
ਜੀ
ਅਤੇ ਮੈਨੂੰ ਲੱਗਦਾ ਕਿ ਇਹ ਚੀਜ਼ਾਂ ਜਿਹੜੀਆਂ ਡਿਪਾਰਟਮੈਂਟ ਨੂੰ ਜਾਂ ਪੰਜਾਬ ਸਰਕਾਰ ਨੂੰ ਅਵੋਇਡ ਕਰਨੀਆਂ ਚਾਹੀਦੀਆਂ ਕਿ ਵੀ ਇਹ ਪਰਿਵਾਰਾਂ ਦੇ ਜ਼ਿਕਰ ਨਹੀਂ ਨਹੀਂ ਕਰਨਾ ਚਾਹੀਦਾ ਹੈਗਾ ਕਿ ਕਿਸ ਪਰਿਵਾਰ ਦੀ ਕਿੰਨੇ ਕਰੋੜ ਦੀ ਲਾਟਰੀ ਨਿਕਲੀ ਹੈਗੀ। ਹੁਣ ਮੁਸੀਬਤ ਰਾਮ ਸਿੰਘ ਤੇ ਨਸੀਬ ਕੌਰ ਹੋਣਾਂ ਵਾਸਤੇ ਜਿਹੜੀ ਮੁਸੀਬਤ ਉਹ ਸਾਹਮਣੇ ਆ ਗਈ ਕਿ ਉਹ ਹੁਣ ਉਹਨਾਂ ਨੂੰ ਡਰ ਆ, ਉਹ ਵਿਚਾਰੇ ਘਰੋਂ ਬੇਘਰ ਹੋ ਗਏ ਨੇ, ਉਹਨਾਂ ਦੀ ਲਾਟਰੀ ਕੀ ਨਿਕਲੀ, ਉਹਨਾਂ ਦੀ ਤੇ ਚਿੰਤਾ ਹੀ ਵੱਧ ਗਈ ਹੈਗੀ।
ਜੀ
ਇਸ ਕਰਕੇ ਇਹ ਚੀਜ਼ਾਂ ਵੀ ਮੈਨੂੰ ਲੱਗਦਾ ਕਿ ਜਸ਼ਨ ਨਹੀਂ ਮਨਾਉਣੇ ਚਾਹੀਦੇ ਕਿ ਡਿਪਾਰਟਮੈਂਟ ਜਿਹੜਾ ਲੋਟਰੀ ਡਿਪਾਰਟਮੈਂਟ ਜਾਂ ਵਿੱਤ ਡਿਪਾਰਟਮੈਂਟ ਦੇ ਅੰਡਰ ਲੋਟਰੀ ਡਿਪਾਰਟਮੈਂਟ ਆਉਂਦਾ, ਉਹਨਾਂ ਨੂੰ ਚਾਹੀਦਾ ਕਿ ਪਰਿਵਾਰਾਂ ਦੇ ਜਿਹੜੇ ਨਾਮ ਜਨਤਕ ਨਹੀਂ ਕਰਨੇ ਚਾਹੀਦੇ, ਨਸ਼ਰ ਨਹੀਂ ਕਰਨੇ ਚਾਹੀਦੇ ਔਰ ਚੁੱਪ ਚਪੀਤੇ ਬੁਲਾ ਕੇ ਉਹਨਾਂ ਕੋਲ ਰਿਕਾਰਡ ਲੈ ਕੇ ਅਤੇ ਉਹਨਾਂ ਦੇ ਖਾਤਿਆਂ ਦੇ ਵਿੱਚ ਪੈਸੇ ਪਾ ਦੇਣੇ ਚਾਹੀਦੇ।
ਹੂੰ
ਹੁਣ ਜਿਹੜੇ ਰਾਮ ਸਿੰਘ ਹੋਣੀ ਆ ਵਿਚਾਰੇ ਪਹਿਲਾਂ ਕਿਉਂਕਿ ਦਿਹਾੜੀ ਧੱਪਾ ਕਰਦੇ, ਅਚਾਨਕ ਪਰਮਾਤਮਾ ਨੇ ਕਿਸਮਤ ਬਦਲ ਦਿੱਤੀ, ਲੇਕਿਨ ਉਹਨਾਂ ਨੂੰ ਡਰ ਹੈ ਕਿ ਪਰਿਵਾਰ ਦਾ ਕਿਤੇ ਨੁਕਸਾਨ ਨਾ ਹੋ ਜਾਵੇ। ਹੁਣ ਵੀ ਕਾਲਜ ਉਹਨਾਂ ਨੂੰ ਆਈਆਂ ਨੇ, ਟੈਲੀਫੋਨ ਉਹਨਾਂ ਹੱਲੇ ਵੀ ਬੰਦ ਰੱਖੇ ਨੇ, ਘਰੋਂ ਬੇਘਰ ਹੋ ਚੁੱਕੇ ਨੇ। ਪੁਲਿਸ 'ਤੇ ਭਰੋਸਾ ਦੇ ਰਹੀ ਹੈ, ਪਰ ਸਵਾਲ ਹੈ ਕਿ ਭਰੋਸਾ ਤਾਂ ਪਹਿਲਾਂ ਪੁਲਿਸ ਨੇ ਬਹੁਤ ਸਾਰੇ ਲੋਕਾਂ ਨੂੰ ਪਹਿਲਾਂ ਵੀ ਦਿੱਤਾ ਹੈਗਾ ਸੀ, ਕਈਆਂ ਨੂੰ ਸਿਕਿਉਰਿਟੀ ਵੀ ਦਿੱਤੀ, ਉਹਨਾਂ ਦਾ ਫਿਰ ਵੀ ਜਿਹੜਾ ਜਾਨੀ ਨੁਕਸਾਨ ਹੋ ਗਿਆ।
ਜੀ
ਅਤੇ ਹੁਣ ਉਹ ਇਹ ਜਿਹੜਾ ਪਰਿਵਾਰ ਜਿਨ੍ਹਾਂ ਦੀ ਲੋਟਰੀ ਨਿਕਲੀ, ਉਹ ਆਪਣੀ ਜਾਨ ਬਚਾਉਂਦਾ ਹੋਇਆ ਵਿਚਾਰਾ ਘਰੋਂ ਬੇਘਰ ਹੋ ਗਿਆ। ਹੁਣ ਪਤਾ ਨਹੀਂ ਉਹ ਕਿਹੜੇ ਸਟੇਟ ਦੇ ਵਿੱਚ ਆ ਜਾਂ ਕਿਸ ਦੇ ਰਿਸ਼ਤੇਦਾਰ ਦੇ ਘਰ ਰਹਿ ਰਹੇ ਹੈਗੇ ਨੇ। ਇਸ ਕਰਕੇ ਉਹਨਾਂ ਨੂੰ ਤਾਂ ਪਿੰਡ ਛੱਡਣ ਵਾਸਤੇ ਮਜਬੂਰ ਹੋ ਚੁੱਕੇ ਨੇ। ਇਸ ਕਰਕੇ ਸਰਕਾਰ ਨੂੰ ਚਾਹੀਦਾ ਕਿ ਪੁਲਿਸ ਡਿਪਾਰਟਮੈਂਟ ਨੂੰ ਵੀ ਜਿਹੜੀ ਇਹ ਸਰਕਾਰ ਨੂੰ ਫੀਡਬੈਕ ਭੇਜ ਭੇਜਣੀ ਚਾਹੀਦੀ ਹੈ ਕਿ ਅਜਿਹੇ ਕੇਸਾਂ ਦੇ ਵਿੱਚ ਜਿਨ੍ਹਾਂ ਲੋਕਾਂ ਦੀ ਲੋਟਰੀ ਨਿਕਲਦੀ ਹੈ, ਉਹਨਾਂ ਦੇ ਜਿਹੜੇ ਨਾਮ ਆ ਉਹ ਜਨਤਕ ਨਹੀਂ ਹੋਣੇ ਚਾਹੀਦੇ। ਉਹ
ਇਹ ਜਿਹੜੀ ਤਾਜ਼ਾ ਮਿਸਾਲ ਹੈ ਲਾਟਰੀ ਨਿਕਲਣ ਵਾਲਿਆਂ ਨੂੰ ਵੀ ਰੰਗਦਾਰੀ ਦੀ ਕਾਲ ਆਉਣੀ, ਇਹ ਕਿਤੇ ਨਾ ਕਿਤੇ ਉਸ ਦਾਅਵੇ ਨੂੰ ਪੂਰੀ ਤਰ੍ਹਾਂ ਖਾਰਜ ਕਰ ਦਿੰਦੀ ਹੈ ਜੋ ਪਿਛਲੇ ਦਿਨਾਂ 'ਚ aam aadmi party ਦੇ ਲੀਡਰ ਵੱਲੋਂ ਇੱਕ ਪ੍ਰੈਸ ਕਾਨਫਰੰਸ ਕਰਦੇ ਆ, ਜਦੋਂ ਲਾਅ ਐਂਡ ਆਰਡਰ ਦੀ ਗੱਲ ਚੱਲੀ, ਸਵਾਲ ਪੁੱਛਿਆ ਗਿਆ, ਉਹ ਕਹਿੰਦੇ ਕਿ ਪੰਜਾਬ ਨੂੰ ਐਵੇਂ ਬਦਨਾਮ ਕਰੀ ਜਾਂਦੇ ਆ, ਪੰਜਾਬ ਸੇਫ ਸਟੇਟ ਹੈ। ਮੱਧ ਪ੍ਰਦੇਸ਼, ਯੂਪੀ, ਬਿਹਾਰ ਦੀ ਉਦਾਹਰਨ ਦਿੱਤੀ ਗਈ aam aadmi party ਦੇ ਲੀਡਰ ਵੱਲੋਂ ਕਿ ਨਹੀਂ, ਉੱਥੇ ਵੇਖੋ ਹਾਲ ਕੀ ਹੈ ਕਾਨੂੰਨ ਦਾ, ਲਾਅ ਐਂਡ ਆਰਡਰ ਦਾ, ਪੰਜਾਬ ਬਿਲਕੁਲ ਠੀਕ ਹੈ।
ਜਦੋਂ ਕਾਨੂੰਨ ਵਿਵਸਥਾ ਦੇ ਮਸਲੇ ਦੇ ਵਿੱਚ ਅਸੀਂ ਦੂ ਦੂਜੇ ਸੂਬਿਆਂ ਦੀ ਉਦਾਹਰਨ ਦਿੰਦੇ ਹਾਂ ਕਿ ਉੱਥੇ ਜਿਹੜਾ ਕਾਨੂੰਨ ਵਿਵਸਥਾ ਮਾੜੀ ਹੈ, ਤੇ ਇਹਦਾ ਮਤਲਬ ਤੁਸੀਂ ਖੋਖਲੇ ਹੋ, ਤੁਸੀਂ ਜਸਟੀਫਾਈ ਕਰ ਰਹੇ ਹੋ ਕਿ ਫਿਰ ਮਾੜੀ ਗੱਲ ਹੈਗੀ ਹੈ। ਦੇਖੋ, ਪੰਜਾਬੀਆਂ ਨੇ ਪੰਜਾਬ ਦੇ ਵਿੱਚ ਰਹਿਣਾ, ਉਹਨਾਂ ਨੇ ਮੱਧ ਪ੍ਰਦੇਸ਼ ਜਾਂ ਗੁਜਰਾਤ ਦੇ ਵਿੱਚ ਜਾਂ ਹਰਿਆਣਾ ਜਾਂ ਯੂਪੀ ਦੇ ਵਿੱਚ ਕੀ ਵਾਪਰਿਆ, ਪੰਜਾਬੀਆਂ ਨੂੰ ਉਹਦੇ ਨਾਲ ਕੋਈ ਲੈਣਾ ਦੇਣਾ ਨਹੀਂ। ਪੰਜਾਬੀਆਂ ਨੇ ਪੰਜਾਬ ਦੇ ਵਿੱਚ ਰਹਿਣਾ ਹੈਗਾ ਅਤੇ ਪੰਜਾਬ ਦੀ ਪ੍ਰੋਟੈਕਸ਼ਨ ਕਰਨਾ aam aadmi party ਦੀ ਜ਼ਿੰਮੇਵਾਰੀ ਹੈ, ਜਿਨ੍ਹਾਂ ਦੀ ਸਰਕਾਰ, ਜਿਨ੍ਹਾਂ ਕੋਲ ਇੰਨੇ ਚੁਰਾਨਵੇਂ ਐਮ ਐਲ ਏ ਬੈਠੇ। ਅਤੇ ਜੇ ਫਿਰ ਵੀ ਪੰਜਾਬ ਦੀ ਕਾਨੂੰਨ ਵਿਵਸਥਾ ਮਾੜੀ ਹੈਗੀ ਆ ਅਤੇ ਉਹਨੂੰ ਲੈ ਕੇ ਜੇ ਤੁਸੀਂ ਬਾਕੀਆਂ ਦੇ ਨਾਲ ਕੰਪੈਰੀਜ਼ਨ ਕਰੋਗੇ ਤਾਂ ਫਿਰ ਸਵਾਲ ਖੜ੍ਹੇ ਹੁੰਦੇ ਨੇ ਕਿ ਤੁਸੀਂ ਵੀ ਖੋਖਲੇ ਹੋ, ਤੁਹਾਡੇ ਦਾਅਵੇ ਫੋਕੇ ਨੇ, ਕਾਨੂੰਨ ਵਿਵਸਥਾ ਦਾ ਮਾੜਾ ਹਾਲ ਆ। ਕਿਸੇ ਦੇ ਨਾਲ ਕੰਪੈਰੀਜ਼ਨ ਨਹੀਂ ਕਰਨਾ ਚਾਹੀਦਾ। ਅਮਰੀਕਾ ਦੇ ਵਿੱਚ ਕੀ ਹੋ ਰਿਹਾ ਜਾਂ ਦੇਸ਼ ਦੇ ਵਿੱਚ ਕੀ ਹੋ ਰਿਹਾ, ਸਾਨੂੰ ਕੀ ਲੈਣਾ ਦੇਣਾ ਹੈਗਾ।
ਪੰਜਾਬ ਦੇ ਵਿੱਚ ਜੋ ਕੁਝ ਹੋ ਰਿਹਾ, ਉਹ ਸਭ ਤੋਂ ਵੱਡਾ ਸਵਾਲ ਹੈ ਕਿ ਉਹਨੂੰ ਲੈ ਕੇ ਤੁਹਾਡੀ ਜਿਹੜੀ ਆ ਪੁਲਿਸ ਕੀ ਕਰ ਰਹੀ ਹੈਗੀ ਆ। ਹੁਣ ਦੇਖੋ, ਇੱਕ ਗਰੀਬ ਪਰਿਵਾਰ ਦੀ ਨਿਕਲੀ ਆ, ਉਹ ਵਿਚਾਰੇ ਦੀ ਲੋਟਰੀ ਕੀ ਨਿਕਲੀ ਹੈਗੀ, ਉਹਨਾਂ ਦੀ ਕਿਸਮਤ ਕੀ ਬਦਲਣੀ ਸੀ। ਉਲਟਾ ਉਹ ਵਿਚਾਰੇ ਸਹਿਮ ਦੇ ਵਿੱਚ, ਖੌਫ ਦੇ ਵਿੱਚ, ਡਰ ਦੇ ਮਾਹੌਲ ਦੇ ਵਿੱਚ ਜੀ ਰਹੇ ਹੈਗੇ ਨੇ। ਇਸ ਕਰਕੇ ਉੱਥੋਂ ਦੀ ਪੁਲਿਸ ਨੂੰ ਚਾਹੀਦਾ ਹੈਗਾ ਇਸ ਮਸਲੇ ਦੇ ਵਿੱਚ ਕਿ ਪਰਿਵਾਰ ਦੀ ਜਿਹੜੀ ਸੁਰੱਖਿਆ ਯਕੀਨੀ ਬਣਾਈ ਜਾਵੇ। ਹੁਣ ਸਵਾਲ ਹੈ ਕਿ ਪਿੰਡ ਦੇ ਵਿੱਚ ਰਹਿ ਵੀ ਨਹੀਂ ਸਕਦੇ, ਚਾਹੇ ਉਹਨਾਂ ਦੇ ਨਾਲ ਇੱਕ ਗਨਮੈਨ ਹੀ। ਹੁਣ ਦਿਹਾੜੀਦਾਰ ਬੰਦੇ ਨਾਲ ਗਨਮੈਨ ਕੀ ਕਾਹਦੇ ਵਾਸਤੇ ਲਾਉਣੇ? ਵਿਚਾਰਾ ਉਹਦੇ ਰੋਜੀ ਰੋਟੀ ਮਸਾਂ ਖਾਂਦਾ ਹੈਗਾ ਤੇ ਨਾਲ ਉਹ ਪੁਲਿਸ ਨੂੰ ਚਾਹ ਪਾਣੀ ਪਿਆਉਣਾ ਪਊਗਾ ਜੇ ਉਹਦੇ ਨਾਲ ਸਿਕਿਉਰਿਟੀ ਦਿੱਤੀ ਜਾਂਦੀ। ਇਸ ਕਰਕੇ ਤੇ ਸਭ ਤੋਂ ਵੱਡਾ ਸਵਾਲ ਹੈ ਕਿ ਪੰਜਾਬ ਪੁਲਿਸ ਨੂੰ ਜਾਂ ਪੰਜਾਬ ਸਰਕਾਰ ਨੂੰ ਚਾਹੀਦਾ ਕਿ ਇਹ ਜਿਹੜੇ ਲੋਕਾਂ ਦੀ ਲਾਟਰੀ ਨਿਕਲਦੀ ਹੈ, ਚਾਹੇ ਕਿਸੇ ਅਮੀਰ ਦੀ, ਚਾਹੇ ਗਰੀਬ ਦੀ, ਚਾਹੇ ਮਿਡਲ ਕਲਾਸ ਜਾਂ ਲੋਅਰ ਮਿਡਲ ਕਲਾਸ ਜਾਂ ਅਪਰ ਮਿਡਲ, ਕਿਸੇ ਦੀ ਵੀ ਨਿਕਲਦੀ ਹੋਵੇ, ਕਿਸੇ ਵੀ ਪੰਜਾਬ ਵਾਸੀ ਦੀ ਨਿਕਲਦੀ ਹੋਵੇ, ਉਹ ਜਿਹੜੇ ਨਾਮ ਉਹ ਜੱਗ ਜ਼ਾਹਰ ਨਹੀਂ ਹੋਣੇ ਚਾਹੀਦੇ, ਜਨਤਕ ਨਹੀਂ ਹੋਣੇ ਚਾਹੀਦੇ। ਔਰ ਮੀਡੀਆ ਨੂੰ ਵੀ ਚਾਹੀਦਾ ਵੈਸੇ ਇਸ ਮਸਲੇ ਦੇ ਵਿੱਚ, ਜੇ ਕਿਸੇ ਦੀ ਲਾਟਰੀ ਨਿਕਲ ਆਉਂਦੀ ਹੈ, ਚਾਹੇ ਕਰੋੜ ਦੀ, ਚਾਹੇ ਸੱਤ ਕਰੋੜ ਦੀ ਨਿਕਲਦੀ ਜਾਂ ਪੰਜ ਕਰੋੜ ਦੀ ਜਾਂ ਤਿੰਨ ਕਰੋੜ, ਜੋ ਵੀ ਹੈਗੇ ਨਾਮ ਰੱਖੇ, ਉਹ ਮੀਡੀਆ ਨੂੰ ਵੀ ਇਹਨਾਂ ਲੋਕਾਂ ਤੋਂ ਦੂਰ ਹੋਣਾ ਚਾਹੀਦਾ। ਮੀਡੀਆ ਨੂੰ ਠੀਕ ਹੈ ਖਬਰ ਮਿਲ ਗਈ ਜਾਂ ਸਰਕਾਰ ਨੇ ਖਬਰ ਕਰਵਾ ਦਿੱਤੀ, ਲੇਕਿਨ ਜਿਹੜੇ ਪੰਜਾਬ ਦੇ ਵਿੱਚ ਗੈਂਗਸਟਰ ਬਦਮਾਸ਼ ਜਿਹੜੇ ਫਿਰੌਤੀਆਂ ਮੰਗਦੇ ਨੇ, ਉਹਨਾਂ ਤੋਂ ਕੌਣ ਬਚਾਊਗਾ? ਫਿਰ ਉਹਨਾਂ ਤੋਂ ਤਾਂ ਮੀਡੀਆ ਨੇ ਨਹੀਂ ਨਾ ਬਚਾਉਣਾ, ਉਹਨਾਂ ਤੋਂ ਤਾਂ ਸਰਕਾਰ ਨੇ ਨਹੀਂ ਬਚਾਉਣਾ। ਇਸ ਕਰਕੇ ਪੰਜਾਬ ਸਰਕਾਰ ਨੂੰ ਚਾਹੀਦਾ ਹੈਗਾ ਕਿ ਇਸ ਚੀਜ਼ ਤੇ ਜਿਹੜੀ ਉਹਨਾਂ ਨੂੰ ਪੜਚੋਲ ਕਰਨੀ ਚਾਹੀਦੀ ਹੈ। ਜਿਨ੍ਹਾਂ ਦੇ ਨਾਮ ਲੋਟਰੀ ਨਿਕਲਦੀ ਹੈਗੀ ਹੈ, ਉਹਨਾਂ ਦੇ ਨਾਮ ਜਿਹੜੇ ਜਨਤਕ ਨਹੀਂ ਕਰਨੇ ਚਾਹੀਦੇ।
ਜੀ, ਜਾਣਕਾਰੀ ਸਾਂਝੀ ਕਰਨ ਲਈ ਬਹੁਤ ਸ਼ੁਕਰੀਆ ਜੀ।
ਧੰਨਵਾਦ।